ਕਬੱਡੀ ਫੈਡਰੇਸ਼ਨ ਵੱਲੋਂ ਸਰਦਾਰ ਸੁਰਜਣ ਸਿੰਘ ਜੀ ਚੱਠਾ ਸਾਹਿਬ ਦੀ ਅਗਵਾਈ 'ਚ ਦਿੱਲੀ ਦੇ ਵੱਖ-ਵੱਖ ਬਾਰਡਰਾਂ ਤੇ ਰਾਸ਼ਨ ਦੇ ਰੂਪ ਦੇ ਵਿੱਚ ਭੇਜਿਆ ਹੈ ਤੇ ਹਾਲੇ ਵੀ ਲੱਗੇ ਹੋਏ ਆ। ਫੈਡਰੇਸ਼ਨ ਵੱਲੋਂ ਜਦੋਂ ਵੀ ਕੋਈ ਆਵਾਜ਼ ਸਾਨੂੰ ਉੱਥੋਂ ਆਉਂਦੀ ਹੈ ਤੇ ਉੱਥੇ ਰਾਸ਼ਨ ਪਾਣੀ ਜਿਸ ਤਰ੍ਹਾਂ ਦੀ ਵੀ ਲੋੜ ਹੁੰਦੀ ਹੈ, ਸਾਰੇ ਪ੍ਰਮੋਟਰ ਮੇਰੇ ਵੀਰ ਉਹ ਕੰਮ ਕਰ ਰਹੇ ਨੇ, ਉਹਨਾਂ ਦਾ ਵੀ ਬਹੁਤ-ਬਹੁਤ ਮੈਂ ਧੰਨਵਾਦ ਕਰਦਾ ਸਾਰੇ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਖੇਡ ਪ੍ਰਮੋਟਰਾਂ ਦਾ, ਜੋ ਇਸ ਜੰਗ ਦੇ ਵਿੱਚ, ਇਸ ਯੁੱਧ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਬਹੁਤ ਬਹੁਤ ਮਿਹਰਬਾਨੀ। ਟੀਮਾਂ ਦਾ ਜਿਹੜਾ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਹੈ, ਪਹਿਲਾ ਸੈਮੀਫਾਈਨਲ ਮੈਚ ਹੋਵੇਗਾ ਜੀ ਦੋਦਾ ਤੇ ਰੂੜੇਕੇ ਦੀਆਂ ਟੀਮਾਂ ਦੇ ਦਰਮਿਆਨ।
ਲੈ ਵੀ ਦੋਦਾ ਤੇ ਰੂੜੇਕੇ ਪਹਿਲਾ ਸੈਮੀ ਮੈਚ ਕਹਿੰਦੇ ਸ਼ੁਰੂ ਹੋਣ ਲੱਗਾ ਹੈ। ਪਹਿਲਾ ਸੈਮੀ ਇੱਕ ਚੋਟੀ ਦਾ ਮੈਚ ਜਿਹੜਾ ਖੇਡਿਆ ਜਾਵੇਗਾ ਮੇਰੇ ਮਿੱਤਰੋ। ਬਾਕੀ ਕਹਿੰਦੇ ਚੋਟੀ ਦਾ ਮੈਚ ਹੋਣਾ ਹੈ। ਇੱਕ ਦੋਦੇ ਦੀ ਟੀਮ ਹੈ, 40 ਮੁਕਤਿਆਂ ਦੀ ਧਰਤੀ ਹੈ, ਔਰ ਦੂਜੀ ਟੀਮ ਪੰਜਾਬ ਦੇ ਕਹਿੰਦੇ ਘੱਟ ਆਬਾਦੀ ਵਾਲੇ ਜ਼ਿਲ੍ਹੇ ਤੋਂ ਰੂੜੇਕੇ ਪਿੰਡ ਵਾਲੇ ਮੁੰਡੇ ਆਏ ਹੈ। ਹੁਣ ਮੈਚ ਕਹਿੰਦੇ ਐਨ ਸਿਰੇ ਦੀ ਟੱਕਰ ਹੋਣੀ ਹੈ। ਆਹ ਮੈਚ ਦੇ ਵਿੱਚ ਸਿਰੇ ਦੀ ਟੱਕਰ ਹੋਣੀ ਹੈ। ਸਾਰੇ ਪ੍ਰਬੰਧਕਾਂ ਦਾ ਧੰਨਵਾਦ ਹੈ। ਮੈਚ ਆਪਾਂ ਜਲਦੀ ਸ਼ੁਰੂ ਕਰਾ ਦਈਏ ਕਿ ਸਾਨ੍ਹਾਂ ਦੀਆਂ ਟੱਕਰਾਂ ਜੇ ਵੇਖਣੀਆਂ, ਬਹਿ ਜਾਓ ਲੋਕੋ ਲਾਈਨ ਛੱਡ ਕੇ। ਹੁਣ ਸਾਨ੍ਹਾਂ ਦੀਆਂ ਟੱਕਰਾਂ, ਇੱਕ ਫਤਿਹਗੜ੍ਹ ਛੰਨਾ ਵਾਲਾ ਭੂਰੀ ਉੱਠਿਆ ਕੌਡੀ ਦੇ ਵਿੱਚ ਮਿੱਤਰੋ। ਐਨ ਚਰਚੇ ਮੁੰਡੇ ਦੇ, ਮਾਝੇ ਦੁਆਬੇ ਦੇ ਕਹਿੰਦੇ ਕੱਪਾਂ ਦੇ ਉੱਤੇ ਗੱਲ ਹੁੰਦੀ ਹੈ। ਮੁੰਡੇ ਨੇ ਯੂਰਪ, ਮੁੰਡੇ ਨੇ ਨਿਊਜ਼ੀਲੈਂਡ ਐਨ ਪੂਰੀ ਧੱਕ ਪਾਈ ਹੈ। ਪਰ ਲੋਕ ਕਹਿੰਦੇ ਆ ਵੀ ਦੋਦੇ ਵਾਲੇ ਦੇ ਪੈਰਾਂ ਥੱਲੇ ਅੱਗ ਮੱਚਦੀ ਹੈ। ਇਹ ਲੋਕ ਕਹਿੰਦੇ ਆ ਵੀ ਮੁੰਡਾ ਬੜਾ ਫੁਰਤੀਲਾ ਹੈ। ਇਹਦਾ ਕਹਿੰਦੇ ਪਾਸਪੋਰਟ ਦੇ ਉੱਤੇ ਨਾਮ ਸੁਖਦੀਪ ਸਿੰਘ ਹੈ।
ਔਰ ਲੱਲੀਆਂ ਵਾਲੇ ਸੰਦੀਪ ਦਾ ਨਾਮ ਵੀ ਕਹਿੰਦੇ ਸੁਖਦੀਪ ਸਿੰਘ ਕੰਗ ਸੀਗਾ, ਪਰ ਕਬੱਡੀ ਦੇ ਵਿੱਚ ਉਹਨੂੰ ਸੰਦੀਪ ਕਹਿਣ ਲੱਗ ਪਏ। ਇਸ ਨੌਜਵਾਨ ਦਾ ਨਾਮ ਵੀ ਸੁਖਦੀਪ ਹੈ, ਪਰ ਕਬੱਡੀ ਦੇ ਵਿੱਚ ਸੰਦੀਪ ਕਰਕੇ ਮਸ਼ਹੂਰੀ ਹੋਈ ਹੈ। ਲਓ ਪਹਿਲੀ ਰੇਡ ਪੈ ਗਈ ਹੈ ਔਰ ਦੂਜੇ ਪਾਸੇ ਕਹਿੰਦੇ ਅਮਨਾ ਭੂੰਦੜ ਵਾਲਾ ਪਾਲੂ ਵਰਗੇ, ਸੁਖਪਾਲ ਵਰਗੇ ਜਾਫੀ ਨੇ ਰੂੜੇਕੇ ਪਿੰਡ ਜ਼ਿਲ੍ਹਾ ਬਰਨਾਲਾ ਦੇ। ਸੰਦੀਪ ਦੀ ਰੇਡ ਪੈਂਦੀ ਹੋਈ ਦੋਦੇ ਵਾਲੇ ਦੀ, ਚੋਟੀ ਦਾ ਖਿਡਾਰੀ। ਔਰ ਸਾਹਮਣੇ ਹਲਕਾ ਜਿਹਾ ਟੱਚ ਕਰਕੇ ਪੁਆਇੰਟ ਜਿਹੜਾ ਹੈ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਲੈ ਵੀ ਦੀਪ ਕਾਲਾ ਆ ਗਿਆ ਹੈ। ਕਾਲਾ ਪਾ ਰਿਹਾ।
ਲਓ ਕਾਲਾ ਆ ਗਿਆ, ਧੂਰਕੋਟੀਆ ਆ ਗਿਆ। ਬਾਬੇ ਬਰਿਆਮ ਸਿੰਘ ਦੀ ਵੱਡੀ ਕਿਰਪਾ ਹੈ ਕਹਿੰਦੇ ਧੂਰਕੋਟ ਪਿੰਡ ਤੇ। ਲੈ ਵੀ ਜੱਗੂਆ, ਪਹਿਲਾਂ ਵਾਲੇ ਮੈਚ ਤੂੰ ਫਲੀ ਨਹੀਂ ਭੰਨੀ, ਆਓ ਵੇਖਾਂਗੇ। ਪਰ ਧੂਰਕੋਟੀਆ ਅੰਕ ਆਪਣੀ ਟੀਮ ਦੇ ਲਈ ਜੋੜ ਗਿਆ। ਕੌਡੀ ਵਾਲੇ ਮੱਲ ਆਏ ਹੈ ਕਿ ਮੈਗੀਆਂ ਨਾਲ ਕਦੋਂ ਭਲਵਾਨ ਰੱਜਦੇ ਮਿੱਤਰੋ, ਜਹਾਜ਼ਾਂ ਦੇ ਨਹੀਂ ਰੋੜੇ ਪਾਈਦੇ, ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ, ਜਿਵੇਂ ਚੋਰਾਂ ਮੂਹਰੇ ਅੜਦੇ ਨਾ ਜਿੰਦੇ ਸੋਹਣਿਆ, ਮਾਵਾਂ ਦੀਆਂ ਛਾਤੀਆਂ ਚੋਂ ਜਿਹੜੀ ਮਿਲਦੀ ਦਲੇਰੀ।
ਉਹ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ।
ਆਹ ਸਾਹਮਣੇ ਨੌਜਵਾਨ ਹੱਲਾ ਗੁੱਲਾ ਹੋ ਗਿਆ ਹੈ। ਅਮਨਾ ਭੂੰਦੜ ਵਾਲਾ, ਜਿਹਨੇ ਤਕੜੇ ਜੱਫੇ ਲਾ ਲਾ ਕੇ ਦੁਨੀਆ ਨਚਾਈ ਹੈ। ਰੁਪਿੰਦਰ ਪੇਸੇ ਦੇ ਨਾਲ ਕੋਸ਼ਿਸ਼ ਕਰਦਾ ਹੋਇਆ, ਪਰ ਨੰਬਰ ਰੇਡਰ ਦਾ। ਭੂਰੀ ਆ ਗਿਆ ਛੰਨਾ ਵਾਲਾ, ਯੂਰਪ ਦੇ ਵਿੱਚ ਖੇਡਿਆ ਨੌਜਵਾਨ, ਨਿਊਜ਼ੀਲੈਂਡ ਦੇ ਵਿੱਚ ਖੇਡਿਆ, ਛੋਟੀ ਉਮਰ ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ ਨੇ। ਔਰ ਸਾਹਮਣੇ ਕਬੱਡੀ ਪਾਉਣ ਦੇ ਲਈ ਭੂਰੀ ਛੰਨਾ ਵਾਲਾ, ਫਤਿਹਗੜ੍ਹ ਛੰਨਾ ਪਿੰਡ, ਪਰ ਹਾਕਮ ਵਾਲੀਏ ਦਾ ਵੀ ਸਿੱਕਾ ਚੱਲਦਾ ਹੈ। ਮੁਕਾਬਲਾ ਕਹਿੰਦੇ ਅੰਗਰੇਜ਼ਾਂ ਵਰਗੇ ਨੌਜਵਾਨ ਦੇ ਨਾਲ ਹੈ, ਜਿਹਦਾ ਕਹਿੰਦੇ ਸਰੀਰ, ਜਿਹਦੀ ਦਿੱਖ ਅੰਗਰੇਜ਼ਾਂ ਵਰਗੀ ਹੈ। ਇਹ ਹੈ ਜੱਗੂ ਹਾਕਮ ਵਾਲੀਆ, ਪਰ ਪੁਆਇੰਟ ਭੂਰੀ ਦਾ। ਅਗਲੀ ਰੇਡ ਗੁਰਵਿੰਦਰ ਸਿੰਘ ਖੂਨਣ ਵਾਲਾ ਪਾ ਰਿਹਾ ਹੈ। ਆਹ ਗੁਰਵਿੰਦਰ ਖੂਨਣ ਵਾਲੇ ਦੀ ਰੇਡ ਤੇ ਦੂਜੇ ਪਾਸੇ ਕਹਿੰਦੇ ਫੜਿਆ ਹੋਇਆ ਗੁੱਟ ਸੁਖਪਾਲ, ਸੁਖਪਾਲ।
ਲਓ ਕਹਿੰਦੇ ਸੰਧੂਆਂ ਦਾ ਪੁੱਤ ਅੰਕ ਆਪਣੀ ਟੀਮ ਦੇ ਲਈ ਜੁੜ ਗਏ ਤੇ ਚਾਚਾ ਜੀ ਨੂੰ ਬਹੁਤ ਸ਼ੌਂਕ ਹੈ ਕੌਡੀ ਦਾ। ਇਹ ਹੈ ਖੂਨਣ, ਰਤੀਏ ਦੇ ਲਾਗੇ ਖੂਨਣ ਪਿੰਡ ਹੈ। ਲੋ ਧੂਰਕੋਟੀਏ ਨੇ ਧਾਵਾ ਬੋਲ ਦਿੱਤਾ ਹੈ। ਹਾਕਮ ਵਾਲੀ ਹੈ, ਨਾਲ ਕਾਲਾ ਹੈ, ਨਾਲ ਕਹਿੰਦੇ ਸੋਨਾ ਲੱਗਿਆ ਹੋਇਆ ਹੈ।
ਉਹ ਸੋਨਾ ਬਾਂਦਰ ਡੋੜ ਪਿੰਡ ਦਾ, ਠੱਠੀ ਦੇ ਲਾਗੇ, ਬੰਬੀਹੇ ਦੇ ਲਾਗੇ ਬਾਂਦਰ ਡੋੜ ਪਿੰਡ ਦਾ ਸੋਨਾ, ਨੀਰੂ ਬਾਜਵਾ ਦੇ ਪਿੰਡਾਂ ਦਾ ਇਹ ਨੌਜਵਾਨ। ਪਰ ਸਾਹਮਣੇ ਆਪਾਂ ਵੇਖਦੇ ਵੀ ਮੁਕਾਬਲਾ ਜਿਹੜਾ ਹੋਇਆ ਉਹ ਘੋੜੇ ਦੇ ਨਾਲ ਹੋਇਆ ਤੇ ਪੁਆਇੰਟ ਜਿਹੜਾ ਰੇਡਰ ਦਾ ਕਾਲੇ ਦਾ। ਸੰਦੀਪ ਅਗਲੀ ਰੇਡ ਪਾ ਰਿਹਾ ਹੈ। ਸੰਦੀਪ ਦੋਦੇ ਵਾਲਾ, ਜਿਹਦਾ ਅੰਦਾਜ਼ ਬਹੁਤ ਸੋਹਣਾ ਹੈ, ਕਾਰੀ ਸਾਰੀ ਦੇ ਕਾਕੇ ਵਾਂਗੂ ਜ਼ੋਰ ਬਹੁਤ ਘੱਟ ਲਾਉਂਦਾ ਹੈ ਔਰ ਰੇਡ ਬਹੁਤ ਸੋਹਣੀ ਪਾਉਂਦਾ ਹੈ, ਜਾਫੀਆਂ ਨੂੰ ਨੇੜੇ ਨਹੀਂ ਲੱਗਣ ਦਿੰਦਾ। ਲਓ ਸਾਹਮਣੇ ਮੁਕਾਬਲਾ ਜਿਹੜਾ ਫਿਰ ਰੂੜੇਕੇ ਵਾਲੇ ਸੁਖਪਾਲ।
ਓ ਬਾਈ, ਦੋਦੇ ਵਾਲੇ ਦੀ ਖੇਡ ਕਿਵੇਂ ਲੱਗੀ ਆ? ਉਹ ਕਹਿੰਦੇ ਦਿਲ ਨੂੰ ਜੱਚ ਗਈ ਐ। ਉਧਰ PB 31 ਵਾਲੇ ਗੁਰਪ੍ਰੀਤ ਤੇ ਜੀਵਾ ਬਾਈ ਆਏ ਐ। ਉਹ ਕਹਿੰਦੇ ਜੱਗੂ ਜਿੰਨੇ ਜੱਫੇ ਲਾਊ, ਹਰ ਇੱਕ ਜੱਫਾ 500 ਦਾ ਹੋਣਾ ਹੈ। ਲੈ ਵੀ ਜੱਗੂ ਆ, ਤਗੜਾ ਹੋ ਗੱਭਰੂਆ। ਆਓ ਵੇਖਾਂਗੇ, ਭੂਰੀ ਆ ਗਿਆ ਉਹ ਫਤਿਹਗੜ੍ਹ ਛੰਨਾ ਪਿੰਡ ਦਾ। ਇਹ ਆ ਕਹਿੰਦੇ ਜ਼ਿਲ੍ਹੇ ਬਰਨਾਲੇ ਦਾ। ਅਗਲੀ ਕੌਡੀ ਪਾਉਣ ਦੇ ਲਈ ਦੋਦੇ ਪਿੰਡ ਦਾ ਰੁਪਿੰਦਰ ਆ ਗਿਆ ਹੈ। ਉਹ ਦੋਦੇ ਵਾਲੇ ਰੁਪਿੰਦਰ ਦੀ ਕੌਡੀ ਪੈਂਦੀ ਹੈ। ਚਾਰ ਜਾਫੀ ਭਾਲੂ ਵਰਗੇ, ਅਮਨੇ ਵਰਗੇ, ਅਮਰੀਕੇ ਵਰਗੇ ਐ। ਵੀ ਕਿਹੜਾ ਗੱਭਰੂ ਜੱਫਾ ਲਾਵੇਗਾ? ਇਹ ਚੋਟੀ ਦਾ ਮੈਚ ਹੈ, ਖੇਡਿਆ ਜਾ ਰਿਹਾ ਹੈ। ਧਰਤੀ ਮੰਘਾਣੀਆਂ ਪਿੰਡ ਦੀ ਹੈ। ਉਹ ਵੇਖਾਂਗੇ ਅਮਰੀਕੇ ਨਾਲ ਟੱਕਰ। ਉਹ ਦੋਦੇ ਵਾਲਾ ਆ ਗਿਆ। ਮਾਹੀ ਜੀ, ਕਰੋ ਗੱਲ ਮੁੰਡੇ ਦੀ।
ਉਹ ਦੋਦੇ ਵਾਲਾ ਰੁਪਿੰਦਰ ਪੀਸਾ, ਜਿਹੜਾ ਯੂਰਪ ਦਾ ਬੈਸਟ ਰੇਡਰ ਰਿਹਾ ਪੂਰੇ ਸੀਜ਼ਨ ਦਾ ਕਦੇ। ਰੁਪਿੰਦਰ ਕਹਿੰਦੇ ਦਤਾਲ ਵਾਲੇ ਦੇ ਨਾਲ ਸਾਂਝੇ ਰੂਪ ਦੇ ਵਿੱਚ ਗੱਲਾਂ ਹੋਈਆਂ ਇਹਨਾਂ ਨੌਜਵਾਨਾਂ ਦੀਆਂ। ਪਰ ਸਾਹਮਣੇ ਕਾਲੇ ਦੀ ਕਬੱਡੀ ਪੈ ਰਹੀ ਹੈ। ਕਾਲਾ ਧੂਰਕੋਟ ਵਾਲਾ ਵੀ ਚੜ੍ਹਦੀ ਉਮਰ ਦੇ ਵਿੱਚ ਗੱਲਾਂ ਕਰਾ ਗਿਆ ਹੈ ਕਿ ਵਿੱਚ ਉਹ ਜਵਾਨੀ ਕੋਈ ਮੱਲ ਨਹੀਂ ਉਹ ਮਾਰਦਾ, ਬੁੱਢੇ ਵੇਲੇ ਰਹਿੰਦਾ ਇਹ ਜਵਾਨੀ ਉਹ ਭਾਲਦਾ। ਆਹ ਸਾਹਮਣੇ ਕਹਿੰਦੇ ਕਾਲਾ ਦੋਦੇ ਵਾਲਾ, ਕਾਲੇ ਦੀ ਕਾਲੇ ਦੇ ਨਾਲ ਟੱਕਰ, ਕਿ ਸਾਰੇ ਤੇਰੇ ਖੱਤ ਮਿੱਤਰਾ ਮੇਰੇ ਸਰਨਾਵੇਂ ਆਉਂਦੇ ਐ, ਮੇਰੇ ਸਰਨਾਵੇਂ ਆਉਂਦੇ ਐ।
ਆ ਕਾਲੇ ਨੇ ਕਹਿੰਦੇ ਆਹ ਅੰਦਾਜ਼ ਦੇ ਨਾਲ ਵੱਡੇ ਵੱਡੇ ਫੜੇ ਐ। ਆਹ ਕਹਿੰਦੇ ਦਾਅ ਨਾਲ ਵੱਡੇ ਵੱਡੇ ਫੜੇ ਐ। ਇਹ ਆ ਦੋਦੇ ਵਾਲਾ। ਉਧਰ ਕਹਿੰਦੇ ਕਾਲਾ ਕੋਚ ਪੁੱਜਿਆ ਹੋਇਆ ਮਨਾਲੀ ਵਾਲਾ ਤੇ ਨਾਲ ਅਵਤਾਰ ਸਿੰਘ ਆਇਆ, ਉਹਦਾ ਵੀ ਧੰਨਵਾਦ ਹੈ। ਪਰ ਇਧਰਲੇ ਪਾਸੇ ਭਾਜੀ ਬਰਾਬਰ
ਉਧਰਲੇ ਪਾਸੇ ਵੀ ਕਹਿੰਦੇ ਭਾਜੀਆਂ ਮੋੜਨ ਵਾਲੀ ਗੱਲ ਹੋ ਗਈ ਹੈ। ਸਾਹਮਣੇ ਨੌਜਵਾਨ ਅਮਨੇ ਭੁੰਦੜ ਵਾਲੇ ਦਾ ਲੱਗਿਆ ਹੈ ਤਕੜਾ ਜਫਾ ਤੇ ਪੁਆਇੰਟ ਜਿਹੜਾ ਰੂੜੇ ਕਹਿੰਦੇ ਲਈ, ਰੂੜੇ ਕਹਿੰਦੇ ਲਈ ਅਮਨੇ ਭੁੰਦੜ ਨੇ ਜਫਾ ਲਾ ਦਿੱਤਾ। ਡੀਏਵੀ ਕਾਲਜ ਜਲੰਧਰ ਦੇ ਲਈ ਖੇਡਿਆ ਪਿਛਲੇ ਸਾਲ, ਫੁੱਲਾਂਵਾਲ ਦੇ ਪੱਪੀ ਦੀ ਟੀਮ ਦੇ ਲਈ, ਲੱਛਰ ਭਰਾਵਾਂ ਦੀ ਟੀਮ ਦੇ ਲਈ ਤਕੜੇ ਜਫੇ ਲਾਏ ਇਸ ਨੌਜਵਾਨ ਨੇ। ਅਗਲੀ ਰੇਡ ਪਾਉਣ ਦੇ ਵਾਸਤੇ ਭੂਰੀ ਫਿਰ ਅੱਗੇ ਵੱਲ ਵਧਦਾ ਹੋਇਆ। ਛੰਨਾ ਵਾਲੇ ਭੂਰੀ ਦੀ ਕਬੱਡੀ ਪੈ ਰਹੀ ਹੈ ਔਰ ਸੋਨਾ ਬਾਂਦਰ ਡੋੜ ਵਾਲਾ, ਨਾਲ ਕਹਿੰਦੇ ਕਾਲਾ ਹੈ, ਹਾਕਮ ਵਾਲੀਆ ਜੱਗੂ ਹੈ, ਨਾਲ ਘੋੜਾ ਲਓ ਮੁਕਾਬਲਾ ਘੋੜੇ ਦੇ ਨਾਲ ਹੋਇਆ ਔਰ ਲੰਮੀਆਂ ਲੰਮੀਆਂ ਬਾਹਾਂ ਦੇ ਨਾਲ ਕੱਟਦਾ ਹੋਇਆ ਨੌਜਵਾਨ, ਲਾ ਲਾ ਕੇ ਸੁੱਟਦਾ ਹੋਇਆ ਭੂਰੀ, ਫਿਰ ਪੁਆਇੰਟ ਦਾ ਵਾਧਾ ਕਰਕੇ ਆਪਣੀ ਟੀਮ ਦੇ ਲਈ।
ਲਓ ਸੰਦੀਪ ਨੇ ਫੇਰ ਧਾਵਾ ਬੋਲ ਦਿੱਤਾ ਹੈ ਦੋਦੇ ਵਾਲਾ। ਆਓ ਵੇਖਾਂਗੇ ਕੌਡੀ ਪਾ ਰਿਹਾ ਕਿ ਫੈਨ ਜੀ ਦੀ ਵੱਧ ਦੁਨੀਆ ਕਹਾਉਂਦਾ ਕਿਸੇ ਤੋਂ ਨਾ ਘੱਟ ਬਲੀਏ, ਖੇਡਦਾ ਦਲੇਰੀ ਨਾਲ ਵੇਖਿਆ ਦੋਦੇ ਵਾਲਾ। ਉਹ ਵੇਖਾਂਗੇ ਕਦੇ ਦੁੱਗਾਂ ਵਾਲਾ, ਪਰ ਇਹ ਕਹਿੰਦੇ ਦੋਦੇ ਵਾਲਾ ਜੱਟ ਬਲੀਏ ਅੰਕ ਜੋੜ ਗਿਆ। ਹਾਕਮ ਵਾਲੀਆ ਤੂੰ ਹੋਰ ਫੜੇ ਹੋਣੇ ਆ, ਇਹਨੂੰ ਫੜੇ ਸਵਾਦ ਤਾਂ ਆਊਗਾ ਜੇ ਇਹਨੂੰ ਫੜੇ। ਉਧਰ ਪੀਵੀ 31 ਵਾਲੇ ਕਹਿੰਦੇ ਆ ਗੁਰਪ੍ਰੀਤ ਤੇ ਜੀਵਾ ਵੀ 500 ਦੇਣਾ ਜੱਗੂ ਨੂੰ। ਉਹ ਬਾਂਦਰਾਂ ਵਾਲਾ ਸੋਨਾ ਨਾਲ ਕਾਲਾ ਨਾਲ ਘੋੜਾ ਕਹਿੰਦੇ ਦੋਦੇ ਵਾਲਾ, ਜਿਹਨੇ ਨੰਗਲੰਬੀਆਂ ਦੇ ਕੱਪ ਦੇ ਉੱਤੇ ਨਵੇਂ ਪਿੰਡ ਦੇ ਕਮਲ ਨੂੰ ਜੱਫਾ ਲਾਇਆ ਸੀਗਾ ਤੇ ਵੀਡੀਓ ਬੜੀ ਵਾਇਰਲ ਹੋਈ ਸੀਗੀ। ਪਰ ਇਧਰਲੇ ਪਾਸੇ ਵੇਖ ਮੁੰਡਾ ਕਹਿੰਦੇ ਬਾਂਦਰਾਂ ਵਾਲਾ।
ਸੋਨਾ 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 ਸਮਝ ਬਿਹਾ ਦੇ ਸਨ ਮੈਂ ਜੋ ਪਿੱਤਲ ਦੇ ਛੱਲੇ ਵੇ। ਔ ਸੋਨਾ ਬਾਂਦਰ ਡੋੜ ਵਾਲਾ ਸੋਨਾ ਫਿਰ ਤਕੜਾ ਜਫਾ ਲਾ ਗਿਆ, ਬੱਲੇ ਬੱਲੇ ਕਰਵਾ ਗਿਆ। ਅਗਲੀ ਰੇਡ ਰੁਪਿੰਦਰ ਪੀਸੇ ਦੀ ਪੈਂਦੀ ਹੋਈ। ਬਹੁਤ ਚੋਟੀ ਦਾ ਮੁਕਾਬਲਾ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਰੁਪਿੰਦਰ ਪੀਸਾ ਦੋਦੇ ਵਾਲਾ ਹੈ ਔਰ ਸਾਹਮਣੇ ਵਧਿਆ ਹੋਇਆ ਨੌਜਵਾਨ ਲੰਮੀਆਂ ਬਾਹਾਂ ਦੇ ਨਾਲ ਟੱਚ ਮਾਰਨ ਦੀ ਕੋਸ਼ਿਸ਼ ਕਰਦਾ ਹੋਇਆ। ਸਾਟਵਾਂ ਸਰੀਰ ਹੈ, ਭੋਰਾ ਵੀ ਮਾਸ ਵਾਧੂ ਨਹੀਂ, ਭੋਰਾ ਵਜਨ ਵਾਧੂ ਨਹੀਂ, ਮਾਣੂ ਕਹਿੰਦੇ ਜੀਵਨ ਵਰਗਾ ਸਰੀਰ ਹੈ। ਪਰ ਦੂਜੇ ਪਾਸੇ
ਉਧਰ ਜੱਫਾ, ਉਧਰ ਜੱਫਾ,
ਬਾਰਡਰ ਦੇ ਮੁਕਾਬਲਾ ਹੋਇਆ ਕਿ ਬਾਗੇ ਦੀ ਸਰਹੱਦੇ ਨਹੀਂ ਤੱਤੀ ਵਾ ਨਾ ਲੱਗੇ ਲੱਗਣ ਫੁੱਲ ਹਵਾਵਾਂ ਦੇ, ਤੇਰੇ ਦੋਨੋਂ ਪਾਸੇ ਵਸਦੇ ਪੁੱਤ ਪੰਜਾਬੀ ਮਾਵਾਂ ਦੇ।
ਕਸ਼ਮੀਰੇ ਉਧਰ ਜੱਫਾ ਤੇ ਉਧਰ ਜੱਫਾ, ਭਾਜੀ ਬਰਾਬਰ ਮੋੜ ਦਿੱਤੀ ਹੈ। ਬਗਾਨਿਆਂ ਨੇ ਤੁਹਾਡਾ ਭੀਸ਼ਾ ਫੜਿਆ, ਉਹ ਘੋੜਿਆ ਭੀਸ਼ਾ ਫੜ ਲਿਆ। ਆ ਗਿਆ ਭੂਰੀ, ਇਹ ਨਹੀਂ ਖਾਂਦਾ, ਇਹ ਜੱਫਾ ਨਹੀਂ ਖਾਂਦਾ। ਉਧਰਲੇ ਪਾਸੇ ਵੇਖਾਂਗੇ ਹਾਕਾਂ ਵਾਲੀਆਂ, ਪਰ ਉਧਰਲੇ ਪਾਸੇ
ਘੋੜਾ ਘੋੜਾ ਘੋੜਾ, ਉਹ ਬਾਰਡਰ ਤੇ ਫਿਰ ਮੁਕਾਬਲਾ ਹੋ ਗਿਆ ਤੇ ਨੰਬਰ ਕਹਿੰਦੇ ਜਾਫੀ ਦਾ, ਬੱਲੇ ਬੱਲੇ ਹੋ ਗਈ ਹੈ। ਔਰ ਸਾਹਮਣੇ ਕਬੱਡੀ ਸੰਦੀਪ ਆ ਰਿਹਾ ਹੈ। ਸੰਦੀਪ ਦਲੇਰੀ ਨਾਲ ਖੇਡਦਾ ਹੈ। ਤੋਖੀ ਐਟਮ ਵਾਲਾ ਜੱਟਾਂ ਵਾਲੇ ਦਾ ਕੱਦ ਬਹੁਤ ਛੋਟਾ ਸੀ ਪਰ ਦਲੇਰੀ ਬਹੁਤ ਵੱਡੀ ਸੀ। ਗੱਲ ਬਹੁਤੇ ਵੱਡੇ ਕੱਦ ਦੀ ਨਹੀਂ ਹੁੰਦੀ, ਬਹੁਤੇ ਭਾਰ ਦੀ ਨਹੀਂ ਹੁੰਦੀ, ਔਰ ਸਾਹਮਣੇ ਗੱਲ ਦਲੇਰੀ ਦੀ ਹੁੰਦੀ ਹੈ, ਗੱਲ ਹੁਨਰ ਦੀ ਹੁੰਦੀ ਹੈ।
ਲਓ ਉਧਰ PB 31 ਵਾਲਾ ਗੁਰਪ੍ਰੀਤ ਲਾਲਿਆਂ ਵਾਲੀ ਵਾਲਾ ਸਾਡਾ ਨਾਲ ਜੀਵੇ ਹੋਣੀ ਹੈ ਤੇ ਨਾਲ ਕਹਿੰਦੇ ਗੁਰਪ੍ਰੀਤ ਦੇ ਮਾਮੇ ਦਾ ਮੁੰਡਾ ਗੰਡੂਆਂ ਤੋਂ ਬਿੱਟੂ ਸਰਪੰਚ ਆਇਆ ਹੈ, ਉਹਦੇ ਸਾਥੀ ਆਏ ਹੈ, ਧੰਨਵਾਦ ਹੈ। ਲੋ ਇਧਰਲੇ ਪਾਸੇ ਕੌਡੀ ਪੈ ਗਈ ਹੈ, ਬਾਂਦਰ ਡੋੜ ਵਾਲਾ, ਉਹ ਬਾਂਦਰ ਡੋੜ ਵਾਲਾ ਇੱਕ ਪਾਸੇ ਕਹਿੰਦੇ ਧੂਰ ਕੋਟੀਆ ਤੇ ਅੰਕ ਰੇਡਰ ਦਾ ਹੈ। ਅਗਲੀ ਕੌਡੀ ਪਾਉਣ ਦੇ ਲਈ ਮੁੰਡਾ ਅੱਗੇ ਵੱਲ ਵਾਧਾ ਹੋਇਆ ਹੈ।
ਔਰ ਰੁਪਿੰਦਰ ਪੀਸੇ ਦੀ ਕਬੱਡੀ ਪੈ ਰਹੀ ਹੈ। ਚੜ੍ਹਦੀ ਵਰੇਸ ਦਾ ਖਿਡਾਰੀ ਰੁਪਿੰਦਰ ਪੀਸਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੈ ਨੌਜਵਾਨ। ਬੜਾ ਪਿਆਰਾ ਖਿਡਾਰੀ, ਬੜੇ ਠਰਮੇ ਦੇ ਨਾਲ ਖੇਡਦਾ ਹੈ, ਜੀਦਾਰੀ ਦੇ ਨਾਲ ਖੇਡਦਾ ਹੈ। ਔਰ ਸਾਹਮਣੇ ਪਾਲੂ, ਉਹ ਪਾਲੂ ਕਹਿੰਦੇ ਪਾਲੂ ਰੂੜੇਕੇ ਵਾਲਾ ਮੁਕਾਬਲਾ ਕਰਦਾ ਹੋਇਆ ਇੱਕ ਪਾਸੇ ਪੀਸਾ ਲੰਮੀਆਂ ਬਾਹਾਂ ਤੇ ਖੜਾਉਂਦਾ ਹੋਇਆ, ਦੂਜੇ ਪਾਸੇ ਪਾਲੂ ਮੁਕਾਬਲਾ ਕਰਦਾ ਹੋਇਆ ਨੌਜਵਾਨ।
ਓ ਬੱਲੇ ਬੱਲੇ, ਓ ਬੱਲੇ, ਓ ਬੱਲੇ, ਮੈਚ ਬਣ ਗਿਆ, ਮੈਚ ਬਣ ਗਿਆ। ਓ ਬਾਈ ਤਾੜੀ ਮਾਰ ਦੋ।
ਓ ਪਾਲੂ ਇੱਕੋ ਤੇਰਾ ਲੱਖ ਵਰਗਾ। ਇਹ ਆ ਪਾਲੂ।
ਉਧਰ ਭੂਰੀ ਫੇਰ ਆ ਗਿਆ। ਉਧਰ PB 31 ਵਾਲੇ ਭਰਾ ਸਾਡੇ ਬਹੁਤ ਸਾਰਾ ਮਾਣ ਪੁੱਜਦਾ ਕਰ ਗਿਆ ਹੈ। ਜੱਗੂਆ ਉਹ ਗੱਲ ਹੋ ਗਈ ਹੈ ਵੀ ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਤੇ।
ਉਹ ਗੱਲ ਜੱਫਿਆਂ ਤੇ ਮੁੱਕਣੀ ਤੇ ਰੇਡਾਂ ਭਾਵੇਂ ਲੱਖ ਪੈਂਦੀਆਂ। ਹਾਕਮ ਵਾਲੀਏ ਜੱਗੂ ਤੋਂ ਪੁਆਇੰਟ ਲੈ ਕੇ ਆਇਆ ਭੂਰੀ ਛੰਨਾ ਵਾਲਾ। ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਜਿੱਤੀ ਹੈ ਔਰ ਜਿੱਤਣੀ ਬੜੀ ਔਖੀ ਹੈ। ਸੰਗਰੂਰ ਬਰਨਾਲਾ ਪਿਛਲੇ 20 ਸਾਲ ਦੇ ਦੌਰਾਨ ਪਹਿਲੀ ਵਾਰ ਵਿਨਰ ਬਣੇ ਸੀ 2020 ਦੇ ਵਿੱਚ, 2020 ਦੇ ਵਿੱਚ। ਪਰ ਉਧਰਲੇ ਪਾਸੇ ਕਸ਼ਮੀਰਾ ਘਰਾਚੋਂ ਵਾਲਾ।
ਉਧਰ ਦੋਤੇ ਵਾਲੇ ਨੇ ਉਂਗਲ ਖੜੀ ਕਰ ਦਿੱਤੀ ਹੈ ਵੀ ਨੰਬਰ ਮੇਰਾ ਹੈ। ਲੋ ਕਾਲਾ ਆ ਗਿਆ ਹੈ। ਚੋਟੀ ਦਾ ਮੈਚ ਹੈ, ਤਕੜੀ ਟੱਕਰ ਉਹ ਕਹਿੰਦੇ ਹੋ ਗਈ ਹੈ ਖੇਡ ਮੈਦਾਨ ਦੇ ਵਿੱਚ।
ਕਾਲੇ ਦੀ ਕਬੱਡੀ ਪੈ ਰਹੀ ਹੈ, ਕਾਲਾ ਧੂਰਕੋਟ ਵਾਲਾ ਕਬੱਡੀ ਪਾਉਂਦਾ ਹੈ, ਜਾਨਦਾਰ ਖਿਡਾਰੀ।
ਲੈ ਵੀ ਜੱਗੂਆ 3100 ਦਾ ਜੱਫਾ ਹੋਣਾ ਤੇਰਾ, 3100 ਦਾ ਜੱਫਾ ਹੋਣਾ, 3100 ਦਾ ਅੰਕ ਰੇਡਰ ਦਾ।
3100, ਜੇ 2800 ਦੀ ਗੱਲ ਹੋਣੀ ਸੀ ਫਿਰ ਆਰ ਰੇਤ ਦੀ ਗੱਲ ਹੋਣੀ ਸੀ, ਹੁਣ ਕਹਿੰਦੇ ਗੱਲ 31 ਦੀ ਹੋ ਗਈ। PB 31 ਵਾਲੇ ਖੇਡ ਰਹੇ ਨੇ ਔਰ ਸਾਹਮਣੇ ਕਬੱਡੀ ਕਹਿੰਦੇ ਗੁਰਵਿੰਦਰ ਖੂਨਣ ਵਾਲਾ ਪਾ ਰਿਹਾ ਹੈ। ਖੂਨਣ ਵਾਲੇ ਗੁਰਵਿੰਦਰ ਦੀ ਰੇਡ ਤੇ ਦੂਜੇ ਪਾਸੇ ਤੈਨੂੰ ਭੱਜਿਆ ਜਾਣ ਨਹੀਂ ਦੇਣਾ।
ਲਓ, ਭੱਜ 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 ਭੱਜ, ਉਹ ਪੰਗਾ ਪੈ ਗਿਆ, ਉਹ ਗੋਡਣੀ ਲਵਾਤੀ ਐ।
ਉਹ ਬਹੁਤਿਆਂ ਮਜਾਜਾਂ ਵਾਲਿਆ। ਉਹ ਭੂੰਦੜ ਵਾਲਾ, ਭੂੰਦੜ ਵਾਲਾ, ਭੂੰਦੜ ਵਾਲਾ। ਭੂੰਦੜ ਵਾਲਾ।
ਇਹਦਾ ਵੀ ਭੰਗੜਾ ਵੇਖਣ ਵਾਲਾ ਹੈ, ਇਹਦਾ ਵੀ ਭੰਗੜਾ ਵੇਖਣ ਵਾਲਾ ਹੈ।
ਉਹ ਭੂੰਦੜ ਵਾਲਾ ਜਿੰਦੇ
ਬਾਈ ਬਾਹਰ ਆ ਜਾਈਏ। ਲੈ ਵੀ ਜੱਗੂਆ ਪਾਣੀ ਸਿਰਾਂ ਤੋਂ ਲੰਘ ਗਿਆ ਹੁਣ ਤੇ। ਹੁਣ ਤੇ ਕਹਿੰਦੇ ਤੁਹਾਡਾ ਗੁਰਵਿੰਦਰ ਵੀ ਫੜਿਆ ਗਿਆ ਹੈ ਤੇ ਭੂਰੀ ਆ ਗਿਆ ਘੋੜਿਆ, ਹੁਣ ਭੂਰੀ ਆ ਗਿਆ। ਇੱਥੋਂ ਹਾਰ ਗਏ ਦੋਤਾ ਆਉਣ ਚ ਨਹੀਂ ਆਉਣਾ, ਜੇ ਇੱਥੋਂ ਹਾਰ ਗਏ ਦੋਤਾ ਆਉਣ ਚ ਨਹੀਂ ਆਉਣਾ। ਲਓ ਪੈ ਗਈ ਆ ਕੌਡੀ, ਚਾਰ ਜਾਫੀ ਹੈ, ਚੋਟੀ ਦਾ ਮੈਚ ਹੈ। ਬਾਂਦਰਾਂ ਵਾਲਿਆ ਇਹਨੇ ਐ ਨਹੀਂ ਲੋਟ ਆਉਣਾ।
ਓ ਸਾਹਮਣੇ ਕਹਿੰਦੇ ਭੂਰੀ ਭੱਜਾ ਆਉਂਦਾ ਛੰਨਾ ਵਾਲਾ, ਧਨੌਲੇ ਵਾਲੇ ਕਾਲੇ ਦਾ ਪਿਛਲੇ ਦਿਨੀ ਵਿਆਹ ਹੋਇਆ, ਇਹਨਾਂ ਦਾ ਸਾਥੀ ਖਿਡਾਰੀ ਹੈ ਕਾਲਾ, ਵਿਆਹ ਵਧਣ ਦੇ ਵਿੱਚ ਵਧਿਆ ਗਿਆ। ਕਾਲਾ ਧੂਰਕੋਟ, ਕਾਲਾ ਧਨੌਲਾ ਔਰ ਭੂਰੀ ਛੰਨਾ ਵਾਲਾ, ਗਵਾਂਢੀ ਪਿੰਡਾਂ ਦੇ ਚੋਟੀ ਦੀ ਤਿੱਕੜੀ ਹੈ ਇਹ ਜ਼ਿਲ੍ਹਾ ਬਰਨਾਲੇ ਦੀ। ਪਰ ਇਧਰਲੇ ਪਾਸੇ ਸੰਦੀਪ।
ਬਾਈ ਇੱਕ ਜਿਹੜੇ ਜਨਰੇਟਰ ਵਾਲੇ ਵੀਰ ਆ ਨਾ ਜਿਹੜੇ, ਉਹ ਆ ਕੇ ਸਟੇਜ ਤੇ ਸੰਪਰਕ ਕਰ ਲੈਣ, ਤੇਲ ਤੂਲ ਚੈੱਕ ਕਰ ਲੈਣ। ਉਹ ਚ ਲਾਧਰਲੇ ਪਾਸੇ ਪਸੀਨਾ ਚੋਂਦਾ ਹੈ ਵੀ ਮੁੜਕੋ ਮੁੜਕੀ ਹੋ ਗਿਆ, ਕਹਿੰਦੇ ਜ਼ੋਰ ਚੋਬਰਾਂ ਦਾ।
ਉਹ ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ।
ਚੜੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ।
ਔਰ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ।
ਉਹ ਡਰ ਕੇ ਨਹੀਂ ਭੱਜਦੇ।
ਓ ਜੱਗੂ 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 ਦਾਦਾ।
ਹਾਕਮ ਵਾਲੀਆ, ਇਹ ਨਹੀਂ ਫੜੀਦਾ, ਇਹ ਨਹੀਂ ਫੜੀਦਾ।
ਹਾਕਮ ਵਾਲੀਆ।
ਲੋ ਰੁਪਿੰਦਰ ਆ ਗਿਆ, ਮਾਹੀ ਤਗੜੇ ਕਰਦੇ ਮੁੰਡਿਆਂ ਨੂੰ।
ਆਓ ਤਕੜੇ ਹੋ ਜਾਓ ਮੁੰਡੇ, ਰੁਪਿੰਦਰ ਫੇਰ ਆ ਗਿਆ ਹਮਲਾ ਕਰਨ ਦੇ ਵਾਸਤੇ। ਇਹ ਸਿਕੰਦਰ ਦੇ ਦੇਸ਼ ਯੂਨਾਨ ਦੇ ਲਾਗੇ ਕਹਿੰਦੇ ਯੂਰਪ ਦੇ ਵਿੱਚ ਬਹੁਤ ਤਕੜਾ ਖੇਡਿਆ। ਔਰ ਸਾਹਮਣੇ ਰੁਪਿੰਦਰ ਪੀਸਾ, ਬੜਾ ਸ਼ਾਨਦਾਰ ਖਿਡਾਰੀ, ਸ਼ਾਨਦਾਰ ਖੇਡ ਦਿਖਾਉਂਦਾ ਹੋਇਆ ਕਿ ਅਣਖੀਲੇ ਅਤੇ ਜੋਸ਼ੀਲੇ ਖੇਡਣ ਖੇਡ ਕਬੱਡੀ ਦੀ ਇੱਕ ਜ਼ੋਰ ਦੇ ਨਾਲ ਮੈਦਾਨੀ ਪੂਰੀਆਂ ਪਾਉਂਦੇ ਨੇ।
ਲੈ ਵੀ 31 ਕਰ ਦਿੰਦੇ ਗੁਰਪ੍ਰੀਤ ਆਪਾਂ। 31 ਵਾਲੇ ਕਹਿੰਦੇ 3100।
ਔਰ ਰਾਜੇ ਖੇਲੇ ਗਰਮ ਖੂਨ ਹੈ ਚੜ੍ਹਦੀਆਂ ਉਮਰਾਂ ਦਾ, ਗੱਭਰੂ ਪੁੱਤ ਮਾਪਿਆਂ ਦੇ ਨਾਂ ਚਮਕਾਉਂਦੇ ਨੇ, ਮਾਪਿਆਂ ਦੇ ਪੁੱਤ ਨਾਂ ਚਮਕਾਉਂਦੇ ਨੇ। ਸਾਹਮਣੇ ਕਬੱਡੀ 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 ਕਬੱਡੀ, ਉਹ ਕਬੱਡੀ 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 ਹੋ ਗਈ ਹੈ ਤੇ ਪੂਰੀ ਫਿਰ
ਉਹ ਗਿਲ ਖੜੀ ਕਰ ਗਿਆ। ਉਹ ਜਿੱਤ ਗਈ ਆ ਰੂੜੇਕੇ, ਹਾਰ ਗਈ ਆ ਦੋਦਾ, ਉਹ ਜਿੱਤ ਗਈ ਆ ਰੂੜੇਕੇ। ਆ ਜਾ ਬਾਈ ਸਰਬੀਤ।
ਕਿੱਥੇ ਆ ਕੇ ਕਰਮਾਂ ਨੇ ਦਿੱਤੀ ਹਾਰ ਵੇ, ਘੜਿਆ ਝਨਾ ਤੋਂ ਮੈਨੂੰ ਲਾ ਦੇ ਪਾਰ।
ਜਨਰੇਟਰ ਵਾਲੇ ਜਾਣਕਾਰ ਆ ਜਾਣ।
ਗੁੱਜਰਵਾਲ ਤੋਂ ਜਦੋਂ ਕਹਿੰਦੇ ਗੁੱਜਰਾਂ ਵਾਲੇ ਤੋਂ ਸਰਬੀ ਗੁਜਰਾਤ ਨੂੰ ਜਾਂਦੇ ਆ ਨਾ ਪਾਕਿਸਤਾਨ ਦੇ ਵਿੱਚ, ਤਾਂ ਝਨਾ ਆਉਂਦਾ, ਝਨਾ ਅੱਜ ਵੀ ਭਰਿਆ ਚੱਲਦਾ, ਜਿਵੇਂ ਗੁਰਦਾਸ ਮਾਨ ਸਾਹਿਬ ਨੇ ਕਿਹਾ ਕਿ ਹੋਕਾ ਦੇਣ ਝਨਾ ਦੀਆਂ ਛੱਲਾਂ ਸੋਹਣੀ ਡੁੱਬਦੀ ਕਰ ਗਈ ਗੱਲਾਂ, ਫਿਰ ਸੋਹਣੀ ਦਾ ਸ਼ਹਿਰ ਗੁਜਰਾਤ ਆਉਂਦਾ ਔਰ ਝਨਾ ਨੂੰ ਪਾਰ ਕਰਨਾ ਅੱਜ ਵੀ ਓਨਾ ਔਖਾ ਹੈ ਜਿੰਨਾ ਉਹਨਾਂ ਸਮਿਆਂ ਦੇ ਵਿੱਚ ਸੀ।
ਹੈਲੋ ਬਾਈ, ਸਕੋਰ ਵਾਲੇ ਆਈ ਯਾਰ, ਮੈਂ ਨਾ ਪਹਿਲਾਂ ਹੀ ਕਹਿ ਰਿਹਾ ਸੀ ਉੱਥੇ, ਮੈਂ ਕਿਹਾ
ਸਰਬਜੀਤ ਦਾਤੇਵਾ ਸਾਡਾ ਵੀਰ, ਉਸ ਤੋਂ ਬਾਅਦ 75 ਦਾ ਇੱਕ ਫਾਈਨਲ ਹੋਵੇਗਾ ਸਰਬਜੀਤ, ਫਿਰ ਓਪਨ ਦੇ ਫਾਈਨਲ ਦੀ ਗੱਲ ਕਰਾਂਗੇ।
ਹਾਂ, ਬਾਈ ਜੀ ਕਬੱਡੀ ਆ, ਇਹ ਕਬੱਡੀ ਕਿਸੇ ਨੇ ਜਿੱਤੀ ਨਹੀਂ, ਜਿਹੜਾ ਵਧੀਆ ਪ੍ਰਦਰਸ਼ਨ
ਬਾਈ ਜਿਹਨੂੰ ਜਿਹਨੂੰ ਮਘਾਣੀਆਂ ਦਾ ਟੂਰਨਾਮੈਂਟ ਵਧੀਆ ਲੱਗਾ ਰੌਲਾ ਰੱਪਾ ਜਿਹਾ ਪਾ ਕੇ ਦੱਸਿਓ। ਵਾਹ ਬਾਈ ਕਹਿੰਦੇ ਵੀ ਸਵਾਦ ਆ ਗਿਆ, ਪਿਛਲੇ ਸਾਲ ਵਾਲਾ ਭਾਂਗਾ ਨਿਕਲ ਗਿਆ।
ਹਾਂਜੀ ਨੋਟ ਕਰੋ
ਅਵਤਾਰ, ਪਿਛਲੇ ਸਾਲ ਰਸ ਬਹੁਤ ਸੀਗਾ ਜਦੋਂ ਟੂਰਨਾਮੈਂਟ ਰੱਖਿਆ ਸੀ, ਮੈਚਾਂ ਦਾ ਰਸ ਸੀ।
ਜਿਹੜਾ ਮੈਚ ਸੀ ਇਹਦੇ
ਜੀ ਬੋਲ ਕੰਤੀ।
ਦੋਦੇ ਦੇ ਪੁਆਇੰਟ 13.5 ਤੇ ਰੂੜੇਕੇ ਕਲਾਂ ਦੇ ਪੁਆਇੰਟ ਆ ਜੀ 15।
13.5 ਤੇ 15।
ਹਾਂ।
ਲੈ ਵੀ ਅਵਤਾਰ, ਅਵਤਾਰ ਪਿਛਲੇ ਸਾਲ ਵਾਲਾ ਭਾਂਗਾ ਜਿਹਾ ਨਿਕਲ ਗਿਆ।
ਮੈਂ ਇੱਕ ਗੱਲ ਕਹਿੰਦਾ ਸੀ।
ਆ ਵੀ ਸਰਬੀ ਦਾ ਤੇ ਬਸ।
ਬਾਈ ਮੈਨੂੰ ਬੈਠਾ ਕਰੀ ਜਾਵੇ, ਕਹਿੰਦਾ ਬਾਈ ਅੱਜ ਆਹ ਟੀਮ ਜਿੱਤੂ, ਪਰ ਮੈਂ ਕਿਹਾ ਬਾਈ ਮੈਚ ਹੈ, ਇਹ ਕੋਈ ਪਤਾ ਨਹੀਂ ਲੱਗਦਾ, ਕਿਉਂਕਿ ਰੂੜੇਕੇ ਵਾਲੇ ਮੁੰਡੇ ਵੀ ਬਰੋਬਰ ਦੇ ਨੇ, ਪਰ ਬਹੁਤ ਮਿਹਨਤ ਕਰਦੇ ਆ। ਦੇਖੋ ਅੰਦਾਜ਼ੇ ਕੀ ਲਾਏ ਸੀ ਤੇ ਅੰਦਾਜ਼ੇ ਕੀ ਹੈ। ਜੇ ਮੈਚ ਵਧੀਆ ਲੱਗਾ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਸਾਰੇ ਜਣੇ।
ਓਏ ਲਲਕਾਰਾ ਵੀ ਮਾਰ ਦੋ ਗੁਰਚਰਨ।
ਹਾਂ।
ਹੁਣ ਬਾਈ ਸਿਰੇ ਲਾ ਦੀ ਗੱਲ।
ਬਾਈ ਮੈਚਾਂ ਵਾਲਾ ਤਾਂ ਸਿਰਾ ਹੋ ਗਿਆ ਅੱਜ।
ਮੈਂ ਕਿਹਾ ਵਾਹਿਗੁਰੂ ਦੀ
ਓਏ ਮੈਚ ਵਧੀਆ ਲੱਗਿਆ ਮਗਾਰੀਆਂ ਵਾਲਿਓ।
ਲੱਗਿਆ ਆਪਣੇ।
ਓਏ ਆਇਆ ਸਵਾਦ।
ਸਿਰਾ ਹੋ ਗਿਆ ਸਿਰਾ ਬਾਈ, ਦੱਸ ਦੋ ਪਿੰਡ ਵਾਲਿਓ।
ਹਾਂ ਬਿਲਕੁਲ।
ਵੀ ਟੀਮਾਂ ਟੂਮਾਂ ਕੋਈ ਘਾਟ ਤਾਂ ਨਹੀਂ ਰਹੀ।
ਵਾਹਿਗੁਰੂ ਦੀ ਕਿਰਪਾ ਨਾਲ ਬੱਲੇ ਬੱਲੇ ਹੋ ਗਈ ਹੈ, ਕਿਉਂਕਿ ਇਹ ਸਵਾਦ ਆ ਜਿਹੜਾ ਲੋਕਾਂ ਨੇ।
ਸਿਰਾ ਲੱਗੇ ਨੇ, ਟਫ ਮੈਚ ਲੱਗੇ ਸਾਰੇ ਬਾਈ।
ਹਾਂ ਬਾਈ, ਆ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਜਿਹੜਾ ਗੱਲ ਹੁਣ ਹਾਂਜੀ।
ਕਾਂਤੀ ਬਾਈ। ਕਾਂਤੀ ਬਾਈ, ਉਧਰ ਜਿਹੜੇ ਮੁੰਡੇ ਨਾ ਬੇਟ ਦੇ ਵਿੱਚ ਡਿਊਟੀਆਂ ਦਿੱਤੀਆਂ ਜਿਨ੍ਹਾਂ ਨੇ 2 ਦਿਨ।
ਹਾਂਜੀ।
ਗੁਰਮੇਲ ਭੀਖੀ, ਮਨਪ੍ਰੀਤ ਮਨਾ, ਨਾਲ ਮਨਜੀਤ ਰਾਮ ਟਹਿਲ ਸਾਡਾ ਵੀਰ, ਨਾਲ ਬਿੰਦੂ ਸਾਡਾ ਭਰਾ।